ਸ਼੍ਰੀ ਅਕਾਲ ਜੀ, ਮੈਂ ਮਨਿੰਦਰ ਸਿੰਘ। ਤੇ ਜਿਹੜਾ ਚੈਲੰਜ ਦਿੱਤਾ ਸੀਗਾ ਸੁਨੀਲ ਜਾਖੜ ਨੇ, punjab ਦੇ ਪ੍ਰਧਾਨ, ਬੀਜੇਪੀ punjab ਦੇ ਪ੍ਰਧਾਨ ਨੇ ਜਿਹੜੇ, ਤੇ ਤੁਸੀਂ ਦੇਖ ਸਕਦੇ ਹੋ ਕੁਰਸੀਆਂ ਖਾਲੀ ਪਈਆਂ ਨੇ ਤੇ ਕਿਸਾਨ ਆਗੂ ਇੱਥੇ ਪਹੁੰਚੇ ਹੋਏ ਨੇ ਤੇ ਸਾਰੇ ਕਿਸਾਨ ਆਗੂ ਤੁਸੀਂ ਦਿਖਾ ਸਕਦੇ ਹੋ, ਸਰਵਨ ਸਿੰਘ ਪੰਧੇਰ, ਜਗਦੀਪ ਸਿੰਘ ਡੱਲੇਵਾਲ ਤੇ ਹੋਰ ਵੀ ਕਿਸਾਨ ਆਗੂ ਮਨਜੀਤ ਸਿੰਘ ਰਾਏ, ਦਿਲਬਾਗ ਸਿੰਘ, ਬਾਕੀ ਹੋਰ ਵੀ ਕਈ ਕਿਸਾਨ ਆਗੂ ਪਹੁੰਚੇ ਹੋਏ ਨੇ। ਪਰ ਜਿਹੜੇ ਲੀਡਰ ਨੇ, ਲੀਡਰ ਨਹੀਂ ਪਹੁੰਚੇ। ਇਹਨਾਂ ਨੇ ਚੈਲੰਜ ਕੀਤਾ ਸੀਗਾ ਤੇ ਕਿਸਾਨ ਜਥੇਬੰਦੀਆਂ ਨੂੰ, ਐਸਕੇਐਮ ਗੈਰ ਰਾਜਨੀਤਿਕ ਜਿਹੜੇ ਅ, ਮੋਰਚਾ ਲੱਗਿਆ ਹੋਇਆ ਸ਼ੰਭੂ ਬਾਰਡਰ ਤੇ ਆਪਣੀਆਂ ਮੰਗਾਂ ਨੂੰ ਲੈ ਕੇ, ਕਿਸਾਨੀ ਮੰਗਾਂ ਲੈ ਕੇ, ਤੇ ਉਹਦੇ ਰਿਲੇਟਡ ਵਿੱਚ ਇਹ ਜਿਹੜੀ ਮੀਟਿੰਗ ਹੋਣੀ ਸੀ ਕਿਸਾਨ ਭਵਨ ਦੇ ਵਿੱਚ, ਤੇ ਦੋ ਘੰਟੇ ਦੇ ਉੱਪਰ ਹੋ ਗਿਆ, ਪਰ ਇਹ ਲੀਡਰ ਨਹੀਂ ਪਹੁੰਚੇ। ਕਿਸਾਨ ਆਗੂ ਇਹਨਾਂ ਦੀ ਵੇਟ ਕਰ ਰਹੇ ਨੇ। ਆਪਾਂ ਗੱਲਬਾਤ ਕਰਦੇ ਹਾਂ ਵੀ ਕਿਉਂ ਇਹ ਸਵਾਲਾਂ ਤੋਂ ਭੱਜ ਰਹੇ ਨੇ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਕੀ ਕਹੋਗੇ ਇਹਦੇ ਬਾਰੇ, ਜਿਹੜੇ ਤੁਸੀਂ ਉਹਨਾਂ ਨੇ ਚੈਲੰਜ ਦਿੱਤਾ ਸੀਗਾ ਬੀਜੇਪੀ ਦੇ ਪ੍ਰਧਾਨ ਸੁਨੀਲ ਜਾਖੜ ਨੇ, ਤੇ ਤੁਸੀਂ ਇੱਥੇ ਪਹੁੰਚ ਚੁੱਕੇ ਹੋ, ਬਾਰਾਂ ਵਜੇ ਉਹਨਾਂ ਦਾ ਟਾਈਮ ਦਿੱਤਾ ਸੀਗਾ, ਬਾਰਾਂ ਤੋਂ ਤਿੰਨ ਵਜੇ ਤੱਕ ਤੁਸੀਂ ਵੇਟ ਕਰੋਗੇ, ਕਿਉਂ ਨਹੀਂ ਪਹੁੰਚੇ ਫਿਰ ਉਹਦੇ ਬਾਰੇ ਕੀ ਕਹੋਗੇ?
ਦੇਖੋ, ਜੇ ਇਹਨਾਂ ਨੇ ਚੈਲੰਜ ਕਰਨਾ ਸੀ ਤੇ ਇਹਨਾਂ ਨੂੰ ਆਉਣਾ ਚਾਹੀਦਾ ਸੀ, ਜਾਂ ਇਹੋ ਜਿਹਾ ਚੈਲੰਜ ਕਰਨਾ ਜਿਹਦੇ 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 ਮੱਥੇ ਨਹੀਂ ਲੱਗ ਸਕਦੇ। ਤੇ ਇਹਨੇ ਇਹ ਸਾਡੇ ਕਿਸਾਨਾਂ ਦੇ ਜਵਾਬ, ਸਵਾਲਾਂ ਦੇ ਜਵਾਬ ਕਿਤੇ ਵੀ ਨਹੀਂ ਦੇ ਸਕਦੇ। ਇਹ ਕੋਈ ਜ਼ਰੂਰੀ ਨਹੀਂ ਇੱਥੇ, ਇਹ ਸਾਨੂੰ ਦਿੱਲੀ ਵੀ ਸੱਦ ਲੈਣ, ਦਿੱਲੀ ਚੱਲ ਜਾਂਗੇ। ਦਿੱਲੀ ਜਾ ਕੇ ਵੀ ਇਹ ਸਾਡੇ ਸਾਹਮਣੇ ਨਹੀਂ ਆ ਸਕਦੇ।
ਉਹਦੇ ਬਾਰੇ ਕੀ ਕਹੋਗੇ ਜਿਹੜਾ ਵਿਰੋਧ ਹੋ ਰਿਹਾ ਪਾਰਟੀਆਂ ਦਾ? ਫਰੀਦ- ਫਰੀਦਕੋਟ 'ਚ ਵਿਰੋਧ ਹੋ ਰਿਹਾ ਹੰਸਰਾਜ ਹੰਸ ਦਾ, ਬਾਕੀ ਹੋਰ ਜਗ੍ਹਾ ਅਹ, ਕਈ ਜਗ੍ਹਾ ਵਿਰੋਧ ਹੋ ਰਿਹਾ ਪਾਰਟੀਆਂ ਦਾ, ਰਵਨੀਤ ਬਿੱਟੂ ਦਾ ਵਿਰੋਧ ਹੋ ਰਿਹਾ, ਉਹਦੇ ਬਾਰੇ ਕੀ ਕਹੋਗੇ?
ਦੇਖੋ ਜੀ, ਵਿਰੋਧ ਤਾਂ ਕਰ ਰਹੇ ਆ, ਬੀਜੇਪੀ ਸੈਂਟਰ ਸਰਕਾਰ ਆ, ਦਸ ਸਾਲ ਇਹਨਾਂ ਰਾਜ ਕੀਤਾ। ਜਿੱਦਣ ਇਹ ਸੱਤਾ ਚ ਆਏ ਸੀ, ਇਹਨਾਂ ਨੇ ਸਾਡੇ ਨਾਲ ਵਾਅਦੇ ਕੀਤੇ ਸੀ ਵੀ ਆਂਦੇ ਐਮਐਸਪੀ ਦਾ ਗਰੰਟੀ ਕਾਨੂੰਨ, ਕਿਸਾਨਾਂ ਦੀ ਕਰਜ਼ਾ ਮਾਫੀ। ਇਹ ਗੱਲਾਂ ਤੋਂ ਸਰਕਾਰ ਭੱਜਦੀ ਆ। ਜਿਹੜਾ ਲਖੀਮਪੁਰ ਖੀਰੀ ਦੇ ਵਿੱਚ ਇਹਨਾਂ ਨੇ ਕਾਂਡ ਕੀਤਾ, ਕਿਸਾਨਾਂ ਨੂੰ ਕੁਚਲ ਕੇ ਮਾਰਿਆ ਗਿਆ, ਉੱਥੇ ਸ਼ਹੀਦ ਕੀਤੇ ਸਾਡੇ ਕਿਸਾਨ, ਉਹਨਾਂ ਦੇ ਲਈ ਅੱਜ ਇਹ ਉਹਨਾਂ ਮੰਤਰੀਆਂ ਨੂੰ ਫਿਰ ਦੁਬਾਰੇ ਟਿਕਟਾਂ ਦਿੱਤੀਆਂ ਔਰ ਜਿਹੜੇ ਕਿਸਾਨਾਂ ਦੇ ਕਾਤਲ ਨੇ ਉਹਨਾਂ ਨੂੰ ਟਿਕਟਾਂ ਦੇ ਰਹੇ ਨੇ। ਇਸ ਕਰਕੇ ਬੀਜੇਪੀ ਦਾ ਡਟ ਕੇ ਵਿਰੋਧ ਕਰਾਂਗੇ ਜਿੰਨਾ ਚਿਰ ਬੀਜੇਪੀ ਸਾਡੇ ਸਵਾਲਾਂ ਦੇ ਜਵਾਬ ਤੇ ਸਾਡੇ ਨਾਲ ਬਹਿ ਕੇ ਗੱਲ ਨਹੀਂ ਕਰੂ। ਦੂਜੀ ਗੱਲ ਇਹ, ਜਦੋਂ ਉਹ ਪਿਛਲਾ ਅੰਦੋਲਨ ਹੋਇਆ, ਉਸ ਅੰਦੋਲਨ ਦੇ ਵਿੱਚ ਜਿਹੜੇ ਲਿਖਤੀ ਵਾਅਦੇ ਕੀਤੇ ਗਏ ਸੀ ਉਹ ਪੂਰੇ ਨਹੀਂ ਕੀਤੇ ਇਹਨਾਂ ਨੇ, ਪੰਜ ਸਾਲ ਫੇਰ ਨਿਕਲ ਗਏ।
ਨਾ ਜਿਹੜੇ ਕਿਸਾਨਾਂ ਦੇ ਕਾਤਲ ਨੇ ਅਜੇ ਮਿਸ਼ਰਾ, ਉਹਨਾਂ ਨੂੰ ਟਿਕਟ ਕਿਉਂ ਦਿੱਤੀ ਆ?
ਉਹ ਉਹਦਾ ਤੇ ਵਿਰੋਧ ਕਰਦੇ ਵੀ ਉਹਨਾਂ ਨੂੰ ਟਿਕਟਾਂ ਦੁਬਾਰੇ ਕਿਉਂ ਦਿੱਤੀਆਂ ਗਈਆਂ, ਉਹਦਾ ਵਿਰੋਧ ਹੋ ਰਿਹਾ ਹੈ ਸਾਰਾ ਜ਼ਿਆਦਾ ਤੌਰ ਤੇ। ਸਾਡਾ ਸ਼ੁਭਕਰਨ ਕਿਉਂ ਸ਼ਹੀਦ ਕੀਤਾ? ਚਾਰ ਸੌ ਕਿਸਾਨਾਂ ਦੇ ਤੁਸੀਂ ਸੱਟਾਂ ਮਾਰੀਆਂ ਜਦੋਂ ਅਸੀਂ ਤੇਰਾਂ ਫਰਵਰੀ ਨੂੰ ਅੱਗੇ ਗਏ ਆ, ਚੌਦਾਂ ਫਰਵਰੀ ਨੂੰ, ਫਿਰ ਇੱਕੀ ਫਰਵਰੀ ਨੂੰ। ਇਹ ਜਿਹੜਾ ਜੋ ਕੁਝ ਹੋਇਆ ਤੁਸੀਂ ਸਾਰਾ ਮੀਡੀਆ ਨੇ ਕਵਰ ਕੀਤਾ ਔਰ ਦੇਖਿਆ। ਔਰ ਇਹ ਸਾਰਾ ਕੁਝ ਜਿਹੜਾ ਸਾਡੇ ਤੇ ਲਾਲਛਨ ਲਗਾ ਰਹੇ ਵੀ ਕਿਸਾਨਾਂ ਨੇ ਰਸਤੇ ਜਾਮ ਕੀਤੇ। ਕਿਸਾਨ ਤੁਰਿਆ ਤੇਰਾਂ ਤਰੀਕ ਨੂੰ, ਰਸਤੇ ਬੰਦ ਕਰ ਰਹੇ ਛੇ ਤਰੀਕ ਨੂੰ। ਕਿਹੜੀ ਕਿਹੜੇ ਲੋਕਤੰਤਰ ਦੇ ਦਾਇਰੇ 'ਚ ਆ ਵੀ ਅਸੀਂ ਸੜਕ ਦੇ ਵਿੱਚ ਦੀਵਾਰਾਂ ਕਰ ਦਈਏ ਤੇ ਰਸਤੇ ਰੋਕ ਦਈਏ ਲੋਕਾਂ ਦੇ? ਇਹ ਕਿਤੇ ਹੈ? ਇਹ ਬੀਜੇਪੀ ਦੀ ਸਰਕਾਰ 'ਚ ਹੋ ਰਿਹਾ, ਇਸ ਕਰਕੇ ਬੀਜੇਪੀ ਦਾ ਸਾਰੀ ਜਗ੍ਹਾ ਵਿਰੋਧ ਹੋ ਰਿਹਾ ਵਾ।
ਠੀਕ ਹੈ ਜੀ। ਤੇ ਸਾਡੇ ਨਾਲ ਮੌਜੂਦ ਨੇ ਕਿਸਾਨ ਆਗੂ ਮਨਜੀਤ ਸਿੰਘ ਰਾਏ। ਕੀ ਕਹੋਗੇ, ਜਿਹੜੇ ਚੈਲੰਜ ਖੁਦ ਚੈਲੰਜ ਕਰਕੇ ਬੀਜੇਪੀ ਪ੍ਰਧਾਨ ਸੁਨੀਲ ਜਾਖੜ ਭੱਜ ਰਹੇ ਨੇ, ਮੁੱਕਰ ਰਹੇ ਨੇ, ਉਹਦੇ ਬਾਰੇ ਕੀ ਕਹੋਗੇ?
ਦੇਖੋ, ਇਹ ਬੀਜੇਪੀ ਦਾ ਅਸਲੀ ਚਿਹਰਾ ਹੈ। ਇਹ ਹਮੇਸ਼ਾ ਇੰਜ ਹੀ ਕਰਿਆ ਕਰਦੇ ਆ, ਲੋਕਾਂ ਨੂੰ ਗੁੰਮਰਾਹ ਕਰਦੇ ਨੇ। ਇਹਨਾਂ ਨੇ ਚੈਲੰਜ ਤਾਂ ਇਹ ਕੀਤਾ ਸੀ ਵੀ ਸ਼ਾਇਦ ਕਿਸਾਨ ਆਉਣਗੇ ਨਹੀਂ ਸਾਹਮਣੇ ਤੇ ਲੋਕਾਂ 'ਚ ਅਸੀਂ ਕਹਿ ਕੇ ਇਹ ਪਰਸੈਪਸ਼ਨ ਬਣਾਵਾਂਗੇ ਵੀ ਦੇਖੋ, ਜਿਵੇਂ ਕਹਿੰਦੇ ਹੀ ਨੇ ਇਹ ਕਿ ਇਹ ਕਿਸਾਨ ਨਹੀਂ ਹੈਗੇ ਜਿਹੜੇ ਸੰਘਰਸ਼ ਕਰ ਰਹੇ ਨੇ, ਇਹ ਕਿਸਾਨ ਤੇ ਖੇਤਾਂ 'ਚ ਨੇ। ਸੋ ਇਹਨਾਂ ਨੂੰ ਅਸੀਂ ਲੋਕਾਂ ਸਾਹਮਣੇ ਨੰਗਾ ਚਿੱਟਾ ਕਰਨ ਵਾਸਤੇ ਅਸੀਂ ਇਹਨਾਂ ਦਾ ਚੈਲੰਜ ਅਸੈਪਟ ਕੀਤਾ ਸੀ ਔਰ ਇਹਨਾਂ ਨੂੰ ਕਿਹਾ ਸੀ ਆਓ। ਫਿਰ ਅਸੀਂ ਇਹਨਾਂ ਨੂੰ ਕਿਹਾ ਸੀ ਸਮਾਂ ਤੁਸੀਂ ਦਿਓ। ਇਹਨਾਂ ਨੇ ਦੋ ਦਿਨ ਤੱਕ ਸਮਾਂ ਨਹੀਂ ਦਿੱਤਾ। ਉਸ ਤੋਂ ਬਾਅਦ ਅਸੀਂ ਫਿਰ ਮੀਡੀਆ ਦੇ ਮਾਧਿਅਮ ਰਾਹੀਂ ਅਸੀਂ ਫਿਰ ਤੇਈ ਤਰੀਕ ਅੱਜ ਦੀ, ਜਾਣੀ ਕਿ ਤਰੀਕ, ਅਹ ਕਿਸਾਨ ਭਵਨ ਜਿਹੜਾ ਚੰਡੀਗੜ੍ਹ, ਉਹ ਵੀ ਇਸ ਕਰਕੇ ਚੰਡੀਗੜ੍ਹ ਅਸੀਂ ਕਹਿ ਸਕਦੇ ਸੀ ਮੋਰਚੇ ਤੇ ਆ ਜਾਓ, ਇਹ ਇਹ ਬਹਾਨਾ ਲਾਉਣਗੇ ਵੀ ਉੱਥੇ ਬੀਜੇਪੀ ਦਾ ਵਿਰੋਧ ਹੋਏਗਾ। ਇਸ ਕਰਕੇ ਵੀ ਇਹ ਜਿਹੜੀ ਆ ਇੱਥੇ ਕੇਂਦਰ ਪ੍ਰਸ਼ਾਸਿਤ ਰਾਜ ਹੈ ਇੱਕ ਤਰ੍ਹਾਂ ਦਾ, ਇਹ ਸਾਰੀ ਪੁਲਿਸ ਕੇਂਦਰ ਦੇ ਅਧੀਨ ਹੈ। ਸੋ ਇੱਥੇ ਕੋਈ ਡਰ ਭੈ ਨਹੀਂ, ਇੱਥੇ ਆਉਣ ਤੇ ਖੁੱਲੀ ਬਹਿਸ ਦੇ ਵਿੱਚ ਬੈਠਣ। ਜਿਹਦਾ ਉਹਨੇ ਚੈਲੰਜ ਕੀਤਾ ਉਹ ਭੱਜੇ ਨੇ ਅੱਜ ਚੈਲੰਜ ਤੋਂ। ਜੋ ਕਿ ਅਸਲੀ ਬੀਜੇਪੀ ਦਾ ਚਿਹਰਾ ਉਹ ਅੱਜ ਸਾਹਮਣੇ ਆਇਆ ਕਿ ਇਵੇਂ ਹੀ ਇਹ ਝੂਠ ਬੋਲ ਬੋਲ ਲੋਕਾਂ ਨੂੰ ਗੁੰਮਰਾਹ ਕਰਦੇ ਨੇ। ਅੱਜ ਵੀ ਝੂਠ ਬੋਲ ਕੇ ਕਿ ਆਉਣ ਇਹ ਜੀ ਸਾਡੇ ਨਾਲ ਬਹਿਸ ਕਰਨ, ਤੇ ਆਪ ਅੱਜ ਹਾਜ਼ਰ ਨਹੀਂ ਆਏ।
ਤੇ ਇੱਕ ਗੱਲ ਕਹਿ ਰਹੇ ਸੀਗੇ ਕਿਸਾਨ ਆਗੂ ਆਪਣੇ ਦਿਲਬਾਗ ਸਿੰਘ ਜੀ, ਤੇ ਕਹਿੰਦੇ ਵੀ ਜਿਹੜੇ ਅ, ਅਜੇ ਮਿਸ਼ਰਾ ਨੂੰ ਟਿਕਟ ਦਿੱਤੀ ਟਿਕਟ ਦਿੱਤੀ ਗਈ ਹੈ, ਵੀ ਜਿਹੜਾ ਨੇ ਲਖੀਮਪੁਰ ਲਖੀਮਪੁਰ ਖੀਰੀ ਦਾ ਕੇਸ ਹੈ, ਉਹਨਾਂ ਨੇ ਕਿਸਾਨਾਂ ਨੇ ਮਤਲਬ ਗੱਡੀਆਂ ਚੜਾਈਆਂ ਸੀ ਉੱਥੇ ਨਾ, ਹੱਤਿਆ ਕੀਤੀ ਸੀ ਕਿਸਾਨਾਂ ਦੀ, ਤੇ ਉਹ ਤੁਸੀਂ ਉਹੀ ਮੰਗ ਕਰ ਰਹੇ ਹੋ ਅ, ਅੰਦੋਲਨ ਦੇ ਵਿੱਚ, ਤੇ ਉਹ ਟਿਕਟ ਦਿੱਤੀ, ਉਹਦੇ ਬਾਰੇ ਕੀ ਕਹੋਗੇ?
ਦੇਖੋ, ਇਹ ਜਿਹੜਾ ਅਜੇ ਮਿਸ਼ਰਾ ਟਹਿਣੀ ਹੈ, ਉਹਨੇ ਚੈਲੰਜ ਕੀਤਾ ਸੀ ਕਿਸਾਨਾਂ ਨੂੰ ਤੇ ਭਈ ਤੁਸੀਂ ਮੈਨੂੰ ਜਾਣਦੇ ਨਹੀਂ ਮੈਂ ਕੌਣ ਹਾਂ, ਤੇ ਉਹਦੇ ਬੇਟੇ ਆਸ਼ੀਸ਼ ਮਿਸ਼ਰਾ ਟਹਿਣੀ ਨੇ ਫਿਰ ਗੱਡੀਆਂ ਚੜਾਈਆਂ ਕਿਸਾਨਾਂ ਤੇ। ਸੋ ਉਹ ਸਾਰਾ ਜਿਹੜਾ ਕੀਤਾ ਧਰਿਆ ਸੀ ਉਹ ਅਜੇ ਮਿਸ਼ਰਾ ਟਹਿਣੀ ਦਾ ਸੀ, ਪਰ ਅੱਜ ਉਹਨਾਂ ਕਾਤਲ ਲੋਕਾਂ ਨੂੰ ਦੁਬਾਰਾ ਟਿਕਟਾਂ ਦੇਣੀਆਂ, ਇਹ ਬੀਜੇਪੀ ਦਾ ਅਸਲੀ ਚਿਹਰਾ ਕਿ ਪੂਰੇ ਦੇਸ਼ ਨੂੰ ਇਹ ਗੁਲਾਮ ਬਣਾਉਣਾ ਚਾਹੁੰਦੇ। ਕਿਸਾਨ ਤੇ ਮਜ਼ਦੂਰ ਦੀ ਗੱਲ ਜ਼ਰੂਰ ਕਰਦੇ ਆ, ਪਰ ਅਸਲ 'ਚ ਕਿਸਾਨ ਤੇ ਮਜ਼ਦੂਰ ਦੀ ਪਿੱਠ 'ਚ ਛੁਰਾ ਮਾਰਦੇ ਆ, ਉਹਨਾਂ ਦੇ ਕਤਲ ਕਰਦੇ ਨੇ। ਆ ਤੁਸੀਂ ਵੇਖਿਆ ਹੋਊਗਾ ਇਸ ਅੰਦੋਲਨ ਦੌਰਾਨ ਜਿਹੜੀਆਂ ਗੋਲੀਆਂ ਚਲਾਈਆਂ punjab ਦੀ ਹੱਦ ਦੇ ਅੰਦਰ ਆ ਕੇ ਚਲਾਈਆਂ ਔਰ ਹਰਿਆਣਾ ਪੁਲਿਸ ਨੇ ਚਲਾਈਆਂ, ਔਰ ਹਰਿਆਣਾ ਪੁਲਿਸ ਤੇ ਜ਼ੀਰੋ ਐਫ ਆਈ ਆਰ ਦਰਜ ਹੁੰਦੀ ਹੈ। ਤੇ ਸਾਡੇ ਬੱਚੇ ਜਿਹੜੇ ਉਧਰ ਗਏ ਹੀ ਨਹੀਂ, ਆਪਣੀ ਹੱਦ ਦੇ ਅੰਦਰ ਰਹੇ, ਪੰਜ ਸੌ ਮੀਟਰ ਪਿੱਛੇ ਰਹੇ, ਉਹਨਾਂ ਤੇ ਤਿੰਨ ਸੌ ਸੱਤ ਦੇ ਤਿੰਨ ਸੌ ਉਨਾਸੀ ਦੇ ਪਰਚੇ ਦਰਜ ਕਰਕੇ ਉਹਨਾਂ ਨੂੰ ਕਿਸੇ ਨੂੰ ਏਅਰਪੋਰਟ ਤੋਂ ਚੱਕ ਲਿਆ, ਕਿਸੇ ਨੂੰ ਟੂਲ ਤੋਂ ਚੱਕ ਲਿਆ। ਤੇ ਕਾਨੂੰਨ ਵਿਵਸਥਾ ਰਹੀ ਕਿੱਥੇ ਆ? ਲੋਕਤੰਤਰ ਦਾ ਘਾਣ ਕਰ ਦਿੱਤਾ ਬੀਜੇਪੀ ਨੇ। ਸੋ ਇਹ ਇੱਕ ਤਰ੍ਹਾਂ ਦਾ ਬੇਵਿਸ਼ਵਾਸੀ ਪੂਰੇ ਦੇਸ਼ 'ਚ ਫੈਲ ਰਹੀ ਆ, ਜਿਹੜੀ ਦੇਸ਼ ਲਈ ਬੜੀ ਘਾਤਕ ਹੈ, ਔਰ ਇਹ ਬੀਜੇਪੀ ਫੈਲਾ ਰਹੀ ਹੈ। ਇਹ ਘੱਟ ਗਿਣਤੀਆਂ ਤੇ ਜ਼ਬਰ ਕਰਨਾ, ਲੋਕਾਂ ਨੂੰ ਗੁਲਾਮ ਬਣਾ ਕੇ ਰੱਖਣਾ, ਦੇਸ਼ ਨੂੰ ਇੱਧਰ ਵੱਲ ਧੱਕਿਆ ਜਾ ਰਿਹਾ।
ਤੇ ਫਿਰ ਫਿਰ ਵੀ ਇਹ ਵੱਡੇ ਵੱਡੇ ਚਿਹਰੇ ਜਿਵੇਂ ਰਵਨੀਤ ਬਿੱਟੂ ਕਾਂਗਰਸ ਵੱਲੋਂ ਬੀਜੇਪੀ ਵੱਲ ਗਏ ਨੇ, ਤੇ ਸਿਕੰਦਰ ਸਿੰਘ ਮਲੂਕਾ ਦੇ ਪਰਿਵਾਰ ਵੀ, ਪਰਿਵਾਰ ਵਿੱਚੋਂ ਉਹਦੇ ਨੂੰਹ ਤੇ ਮੁੰਡਾ ਵੀ ਬੀਜੇਪੀ ਵੱਲ ਗਏ ਨੇ। ਵੱਡੇ ਵੱਡੇ ਚਿਹਰੇ ਇੱਧਰ ਕਿਉਂ ਜਾ ਰਹੇ ਨੇ ਜਦੋਂ ਕਿਸਾਨ ਵਿਰੋਧੀ ਪਾਰਟੀ ਆ?
ਦੇਖੋ, ਉਹਨਾਂ ਦੀ ਮੈਂ ਤਾਂ ਇਹ ਇੱਕੋ ਹੀ ਗੱਲ ਕਹਿ ਸਕਦਾ, ਭਿਆਨਕ ਤੇ ਗੈਰਤ ਮਰ ਚੁੱਕੀ ਹੋਈ ਹੈ। ਕੇਵਲ ਉਹ ਲੋਕ ਕੁਰਸੀਆਂ ਦੇ ਮੋਹ ਲਈ, ਉਹਨਾਂ ਨੂੰ ਹੋਰ ਕਿਸੇ ਨਾਲ ਮੋਹ ਨਹੀਂ, ਉਹਨਾਂ ਨੂੰ ਆਪਣੀ ਈਵਨ ਪਰਿਵਾਰਾਂ ਨਾਲ ਮੋਹ ਨਹੀਂ। ਜਿਹੜਾ ਬਿੱਟੂ ਦੀ ਗੱਲ, ਰਵਨੀਤ ਬਿੱਟੂ ਦੀ ਹੈ, ਉਹਦਾ ਦਾਦਾ, ਚਾਹੇ ਬੇਸ਼ੱਕ ਅਸੀਂ ਉਹਦੇ ਵਿਰੋਧੀ ਰਹੇ ਹਾਂ, ਅਸੀਂ ਉਹਨੂੰ ਇਹ ਕਹਿ ਦਿੰਦੇ ਹਾਂ, ਅਸੀਂ ਤਾਂ ਬੁੱਚੜ ਉਹਨੂੰ ਕਹਿ ਕੇ ਉਹਨੂੰ ਬੁਲਾਉਂਦੇ ਹਾਂ ਵੀ ਉਹਨੇ ਬਹੁਤ ਨੌਜਵਾਨਾਂ ਦਾ ਕਤਲ ਕੀਤਾ, ਪਰ ਮੈਂ ਕਹੂੰਗਾ ਉਹ ਕਾਂਗਰਸ 'ਚ ਰਿਹਾ ਲੰਬਾ ਸਮਾਂ, ਉਹ ਤਾਂ ਆਪਣੀ ਫੈਮਿਲੀ ਦਾ ਵੀ ਨਹੀਂ ਹੋਇਆ ਰਵਨੀਤ ਬਿੱਟੂ, ਉਹ ਹੋਰ ਕਿਸੇ ਦਾ ਕੀ ਹੋਊਗਾ? ਜਿਹੜੇ ਉਹਨਾਂ ਦੇ ਬਜ਼ੁਰਗਾਂ ਨੇ ਪੁਸ਼ਤੈਨੀ ਜਿਸ ਪਾਰਟੀ 'ਚ ਕੰਮ ਕੀਤਾ ਹੈ, ਅਸੀਂ ਵਿੱਚ ਕਾਂਗਰਸ ਪੱਖੀ ਨਹੀਂ, ਪਰ ਮੈਂ ਕਹਾਂਗਾ ਪੁਸ਼ਤੈਨੀ ਜਿਹਨਾਂ 'ਚ ਕੰਮ ਕੀਤਾ ਤੇ ਉਹ ਤਾਂ ਅੱਜ ਉਹਨਾਂ ਨੂੰ ਵੀ ਛੱਡ ਕੇ ਚਲੇ ਗਏ, ਜਿਹਦਾ ਆਨੰਦ ਮਾਣਦੇ ਰਹੇ, ਜਿਹੜੇ ਬਾਬੇ ਆਪਣੇ ਦੀ ਕਹਿ ਦਿਓ ਕਿ ਮੌਤ ਦਾ ਮੁੱਲ ਵੱਟਦੇ ਰਹੇ ਹੁਣ ਤੱਕ, ਇਹ ਕਹਿ ਕੇ ਵੀ ਸਾਡਾ ਬਾਪ ਜੀ ਸ਼ਹੀਦ ਹੋ ਗਿਆ, ਜਿਹਦਾ ਕਿ ਲੋਕਾਂ ਨੇ ਇਨਸਾਫ ਹੀ ਕੀਤਾ ਸੀ। ਜਦੋਂ ਇਨਸਾਫ ਨਾ ਮਿਲੇ ਲੋਕ ਫਿਰ ਉਸ ਰਾਹ ਤੇ ਚੱਲਦੇ ਨੇ। ਪਰ ਮੈਂ ਗੱਲ ਕਵਾਂਗਾ ਉਹਦਾ ਮੁੱਲ ਹੁਣ ਤੱਕ ਵੱਟਦਾ ਰਿਹਾ। ਅੱਜ ਹੁਣ ਜਦੋਂ ਲੱਗਿਆ ਕਿ ਮੈਨੂੰ ਇਧਰੋਂ ਟਿਕਟ ਨਹੀਂ ਮਿਲਣੀ ਤੇ ਛਾਲ ਮਾਰ ਕੇ ਦੂਸਰੀ ਪਾਰਟੀ ਚਲਾ ਗਿਆ, ਔਰ ਚਲਾ ਵੀ ਉਹਨਾਂ ਦੇ ਨਾਲ ਗਿਆ ਜਿਹੜੇ ਹੁਣ ਤੱਕ ਦੇਸ਼ ਵਿਰੋਧੀ, ਜਿਹੜੇ punjab ਵਿਰੋਧੀ ਫੈਸਲੇ ਲੈਂਦੇ ਨੇ, ਉਹਨਾਂ ਦੇ ਨਾਲ ਚਲਾ ਗਿਆ।
ਕੀ ਲੱਗਦਾ ਕਿੰਨੀਆਂ ਸੀਟਾਂ ਆਉਣਗੀਆਂ punjab ਚੋਂ ਬੀਜੇਪੀ ਦੀਆਂ, ਜੇ ਤੁਸੀਂ ਇੰਨਾ ਵਿਰੋਧ ਹੋ ਰਿਹਾ ਪਿੰਡਾਂ ਦੇ ਵਿੱਚ, ਹੰਸਰਾਜ ਹੰਸ ਨੂੰ ਘੇਰਿਆ ਜਾ ਰਿਹਾ ਫਰੀਦਕੋਟ ਦੇ ਵਿੱਚ ਕਿਸਾਨਾਂ ਵੱਲੋਂ ਝੰਡੀਆਂ ਲੈ ਕੇ, ਤੇ ਉਹ ਗੱਲ ਵੀ ਕਹਿੰਦਾ ਵੀ ਜੇ ਮੈਨੂੰ ਜਿਤਾਉਂਗੇ ਤਾਂ ਮੈਂ ਗੱਲ ਰੱਖੂੰਗਾ punjab ਦੀ, ਤਾਂ ਮੈਂ ਪੁਲ ਦਾ ਕੰਮ ਕਰੂੰਗਾ।
ਨਹੀਂ, ਉਹ ਪਹਿਲਾਂ ਵੀ ਤਾਂ ਇਹਨਾਂ ਨੇ ਦਿੱਲੀ ਤੋਂ ਉਹਨੂੰ ਰਾਜ ਸਭਾ ਮੈਂਬਰ, ਸੌਰੀ ਐਮਪੀ ਬਣਾਇਆ ਸੀਗਾ। ਜਦੋਂ ਐਮਪੀ ਚੁਣ ਕੇ ਗਿਆ ਤਾਂ ਉਦੋਂ ਕਿਹੜੀ punjab ਦੀ ਗੱਲ ਕੀਤੀ ਉਹਨੇ, ਉਹ ਦਿੱਲੀ ਦਾ ਹੋ ਕੇ ਰਹਿ ਗਿਆ। ਸੋ ਇਹ ਲੋਕ ਜਿਹੜੇ ਆ ਇਹ ਕੇਵਲ
ਨਹੀਂ, ਉਹ ਕਹਿ ਰਿਹਾ ਸੀ ਮੈਨੂੰ punjab 'ਚ ਲੋਕਾਂ ਨੇ ਜਿਤਾਇਆ ਨਹੀਂ ਹੈਗਾ, ਇਸ ਕਰਕੇ ਮੈਂ ਗੱਲ ਨਹੀਂ ਕਰ ਸਕਿਆ।
ਨਹੀਂ, ਇਹਦਾ ਫੇਰ ਫੇਰ punjab ਦਾ ਪੁੱਤਰ ਨਹੀਂ ਉਹ ਜਿਹਨੂੰ punjab ਤੋਂ ਨਹੀਂ ਜਿਤਾਇਆ। ਜਿਹੜਾ ਬੰਦਾ ਅੱਜ ਇੰਗਲੈਂਡ ਅਮਰੀਕਾ 'ਚ ਜਾ ਕੇ ਹਰਜੀਤ ਢੇਸੀ ਵਰਗੇ, ਤਰਨਜੀਤ ਢੇਸੀ ਵਰਗੇ ਉੱਥੇ ਐਮਪੀ ਬਣੇ ਨੇ, ਕੀ ਉਹਨਾਂ ਨੂੰ punjab ਦਾ ਦਰਦ ਨਹੀਂ? punjab ਦਾ ਦਰਦ ਆ, ਆ ਕੇ ਬਿਲਕਦੇ ਨੇ punjab ਲਈ, ਉੱਥੇ ਵੀ ਦਰਦ ਰੱਖਦੇ ਨੇ। ਇਸ ਆ ਹੁਣ ਮੋਰਚਾ ਚੱਲਿਆ, ਉਸ ਤਰਨਜੀਤ ਢੇਸੀ ਨੇ ਉੱਥੇ ਆਵਾਜ਼ ਉਠਾਈ ਆਪਣੀ ਲੋਕ ਸਭਾ ਦੇ ਵਿੱਚ। ਉਹ ਨੇ ਅਸਲੀ ਪੰਜਾਬੀ ਪੁੱਤਰ, ਇਹ punjab ਦੇ ਪੁੱਤਰ ਨਹੀਂ ਹੈਗੇ, ਇਹ ਡਰਾਮੇਬਾਜ਼ ਨੇ, ਹੰਸਰਾਜ ਹੰਸ ਵਰਗੇ ਤੇ ਘੋਸ਼ਲੇਬਾਜ਼ ਨੇ। ਫਿਰ ਮੈਂ ਹੋਰ ਗੱਲ ਕਵਾਂਗਾ, ਕਈ ਬੰਦੇ ਇਹ ਪਰਸੈਪਸ਼ਨ ਬਣਾ ਰਹੇ ਨੇ ਕਿ ਉਹ ਐਸੀ ਪਰਿਵਾਰਾਂ ਚੋਂ ਆਉਂਦਾ ਹੈ। ਸਾਡਾ ਕਿਸੇ ਦਾ ਵਿਰੋਧ ਨਹੀਂ, ਕਿਸੇ ਧਰਮ ਦਾ, ਕਿਸੇ ਜਾਤੀ ਦਾ, ਕਿਸੇ ਦਾ ਵਿਰੋਧ ਨਹੀਂ, ਈਵਨ ਅਸੀਂ ਕਿਸੇ ਪਾਰਟੀ ਦਾ ਵਿਰੋਧ ਵੀ ਨਹੀਂ ਕਰਦੇ, ਪਰ ਜਿਹੜੀ ਸੱਤਾਧਾਰੀ ਪਾਰਟੀ ਆ ਉਹਦੀਆਂ ਨੀਤੀਆਂ ਦਾ ਵਿਰੋਧ ਕਰਦੇ ਆ। ਤੇ ਇਹ ਜਿਹੜੀ ਸੱਤਾਧਾਰੀ ਪਾਰਟੀ ਬੀਜੇਪੀ ਤੋਂ ਖੜ ਰਿਹਾ, ਇਸ ਕਰਕੇ ਹੰਸਰਾਜ ਹੰਸ ਦਾ ਵਿਰੋਧ ਹੈ। ਉਹ ਖੜਾ ਹੋਵੇ, ਇੰਡੀਪੈਂਡੈਂਟ ਖੜਾ ਹੋਵੇ, ਲੋਕਾਂ ਕੋਲ ਜਾਵੇ, ਕਵੇ ਲੋਕਾਂ ਨੂੰ ਵੀ ਮੈਂ ਇਸ ਪਾਰਟੀ ਨੂੰ ਮਾਰੀ ਠੋਕਰ ਤੇ ਮੈਂ ਇੰਡੀਪੈਂਡੈਂਟ ਤੁਹਾਡੇ ਕੋਲ ਆਉਣਾ, ਤੁਸੀਂ ਮੈਨੂੰ ਜਿਤਾਓ, ਮੈਂ ਗੱਲ ਕਰਾਂਗਾ। ਫਿਰ ਲੋਕ ਦੇਖ ਲੈਣਗੇ, ਲੋਕ ਫੈਸਲਾ ਕਰਨਗੇ। ਤੇ ਜਿਹੜਾ ਤੁਹਾਡਾ ਸਵਾਲ ਹੈ ਕਿ ਕਿੰਨੀਆਂ ਸੀਟਾਂ ਆਉਣਗੀਆਂ, ਦੇਖੋ ਕਲੀਅਰ ਕੱਟ ਹੈ। ਅਸੀਂ ਤਾਂ ਕਹਿੰਦੇ ਇਹਨਾਂ ਨੂੰ ਇੱਕ ਵੀ ਸੀਟ ਪੂਰੇ ਦੇਸ਼ ਚੋਂ ਨਹੀਂ ਆਉਣੀ ਚਾਹੀਦੀ।
ਜਿਹੜਾ ਇਹਨਾਂ ਦਾ ਰਵੱਈਆ ਕਿਸਾਨਾਂ, ਮਜ਼ਦੂਰਾਂ, ਲੋਕਾਂ ਪ੍ਰਤੀ ਹੈ, ਪਰ ਇਹ ਲੋਕਾਂ ਨੇ ਫੈਸਲਾ ਲੈਣਾ ਹੈ। ਸੰਘਰਸ਼ੀ ਲੋਕ ਇਹ ਨਹੀਂ ਕਦੇ ਵੇਖਿਆ ਕਰਦੇ ਵੀ ਸੱਤਾ 'ਚ ਕੌਣ ਹੈ, ਨਹੀਂ ਹੈ। ਉਹ ਹਮੇਸ਼ਾ ਲੋਕਾਂ ਦੇ ਹੱਕਾਂ ਲਈ ਲੜਦੇ ਨੇ, ਸਿਰ ਧੜ ਦੀ ਬਾਜੀ ਲਾ ਕੇ, ਤੇ ਲੜਦੇ ਰਹਿਣਗੇ।
ਲੋਕ ਕਾਂਗਰਸ ਪਾਰਟੀ ਸੀਗੀ ਪਹਿਲਾਂ, ਲੋਕ ਅੱਕ ਗਏ ਸੀ ਕਾਂਗਰਸ ਪਾਰਟੀ ਤੋਂ ਵੀ। ਇਹਨਾਂ ਰਾ- ਸੋਨੀਆ ਗਾਂਧੀ ਜਦੋਂ ਪ੍ਰਧਾਨ ਮੰਤਰੀ ਸੀ, ਮਨਮੋਹਨ ਸਿੰਘ ਪ੍ਰਧਾਨ ਪ੍ਰਧਾਨ ਮੰਤਰੀ ਸੀਗਾ, ਤੇ ਮਹਿੰਗਾਈ ਜ਼ਿਆਦਾ ਵੱਧ ਗਈ ਸੀ, ਤਾਂ ਮੋਦੀ ਨੂੰ ਲੋਕਾਂ ਨੇ ਮੌਕਾ ਦਿੱਤਾ। ਤੇ ਹੁਣ ਕੀ ਲੱਗਦਾ ਵੀ ਦੁਬਾਰੇ ਜਿਹੜੀ ਕਾਂਗਰਸ ਪਾਰਟੀ ਆ, ਚੁਰਾਸੀ ਦੇ ਕਤਲੇਆਮ ਦੀ ਕਤਲੇਆਮ ਵੀ ਕੀਤਾ ਹੋਇਆ ਇਹਨਾਂ ਨੇ, ਵੀ ਜਿੱਤ- ਇਹ ਜਿੱਤ ਕੇ ਕੁਝ ਕਰੂਗੀ? ਲੋਕਾਂ ਦੇ ਫੈਸਲੇ ਜਿਹੜੇ ਤੁਸੀਂ ਐਮਐਸਪੀ ਦੀ ਗੱਲ ਕਰਦੇ ਹੋ ਵੀ ਹੱਲ ਕਰੂਗੀ ਇਹਦਾ?
ਦੇਖੋ, ਮੈਂ ਪਹਿਲਾਂ ਕਿਹਾ ਵੀ ਅਸੀਂ ਕਿਸੇ ਪਾਰਟੀ ਦੇ ਪੱਖੀ ਨਹੀਂ ਤਾਂ ਕਿਸੇ ਪਾਰਟੀ ਦੇ ਵਿਰੋਧੀ ਨਹੀਂ। ਅਸੀਂ ਇਹਨਾਂ ਦੀਆਂ ਨੀਤੀਆਂ ਦੇ ਵਿਰੋਧ 'ਚ ਹਾਂ। ਉਹ ਚਾਹੇ ਕਾਂਗਰਸ ਹੈ, ਚਾਹੇ ਬੀਜੇਪੀ ਹੈ, ਏਬੀਸੀਡੀ ਕੋਈ ਵੀ ਹੈ, ਜਿਹੜੇ ਲੋਕ ਪੱਖੀ ਫੈਸਲੇ ਨਹੀਂ ਲੈਣਗੇ ਉਹਨਾਂ ਦੇ ਵਿਰੋਧ 'ਚ ਰਵਾਂਗੇ। ਤੇ ਜਿਹੜੀ ਕਾਂਗਰਸ ਦੀ ਗੱਲ ਹੈ, ਜੇ ਕਾਂਗਰਸ ਨੇ ਨਹੀਂ ਲੋਕਾਂ ਦਾ ਸੋਚਿਆ ਸੀ ਤਾਂ ਹੀ ਸੱਤਾ ਤੋਂ ਬਾਹਰ ਗਏ, ਤੇ ਫਿਰ ਇਹੀ ਹਾਲ ਹੁਣ ਬੀਜੇਪੀ ਦਾ ਵੀ ਹੋਏਗਾ। ਜਦੋਂ ਲੋਕ ਦੇ ਹਿੱਤ 'ਚ ਨਹੀਂ ਕੰਮ ਕਰਨਗੇ, ਲੋਕ ਦਾ ਲੋਕਾਂ ਦੇ ਵਿਰੋਧ 'ਚ ਕੰਮ ਕਰਨਗੇ, ਫਿਰ ਉਹਨਾਂ ਨੂੰ ਵੀ ਲੋਕ ਸੱਤਾ ਤੋਂ ਬਾਹਰ ਕਰ ਦੇਣਗੇ। ਲੋਕ ਰਾਏ ਨਾਲ ਸਰਕਾਰਾਂ ਬਣਦੀਆਂ ਤੇ ਲੋਕ ਰਾਏ ਨਾਲ ਸਰਕਾਰਾਂ ਬਦਲ ਜਾਇਆ ਕਰਦੀਆਂ, ਤਖਤ ਤੋਂ ਤਾਜ ਬਦਲ ਦਿੰਦੇ ਨੇ ਲੋਕ। ਸੋ ਇਹ ਨਰਿੰਦਰ ਮੋਦੀ ਨੂੰ ਹੰਕਾਰ ਹੈ, ਜਿਵੇਂ ਕਾਂਗਰਸ ਦਾ ਤਖਤ ਤੋਂ ਤਾਜ ਬਦਲਿਆ, ਇਹਦਾ ਵੀ ਬਦਲ ਦੇਣਗੇ। ਫਿਰ ਇਹ ਵੀ ਲੱਭਣਗੇ ਐਵੇਂ ਹੀ ਰਾਜ ਜਿਵੇਂ ਉਹ ਲੱਭਦੇ ਪਏ ਨੇ ਅੱਜ। ਸੋ ਮੈਂ ਸਮਝਦਾ ਅਸੀਂ ਕਿਸੇ ਦੇ ਪੱਖੀ ਵੀ ਨਹੀਂ ਤਾਂ ਕਿਸੇ ਦੇ ਵਿਰੋਧੀ ਵੀ ਨਹੀਂ, ਅਸੀਂ ਇਹਨਾਂ ਦੀਆਂ ਨੀਤੀਆਂ ਦੇ ਵਿਰੋਧ 'ਚ ਹਾਂ। ਜਿਹੜੀ ਉਦੋਂ ਉਹਨਾਂ ਦੀ ਨੀਤੀ ਸੀ, ਉਦੋਂ ਉਹਨਾਂ ਨੇ punjab ਦੇ ਨਾਲ ਵਧੀਆ ਕੀਤੀ। ਦਿੱਲੀ ਦੇ ਹੁਕਮਰਾਨ ਜਿਹੜਾ ਦਿੱਲੀ ਦੇ ਬਹਿ ਜਾਂਦਾ ਉਹ punjab ਵਿਰੋਧੀ ਫੈਸਲੇ ਕਿਉਂ ਲੈਂਦਾ, ਕਿਸਾਨ ਵਿਰੋਧੀ ਫੈਸਲੇ ਕਿਉਂ ਲੈਂਦਾ, ਘੱਟ ਗਿਣਤੀਆਂ ਤੇ ਜ਼ਬਰ ਕਿਉਂ ਕਰਦਾ? ਇਹ ਸਾਡੀ ਉਦੋਂ ਵੀ ਲੜਾਈ ਸੀ ਕਾਂਗਰਸ ਨਾਲ, ਹੁਣ ਬੀਜੇਪੀ ਨਾਲ। ਸੋ ਇਸ ਕਰਕੇ ਅਸੀਂ, ਮੈਂ ਵਾਰ-ਵਾਰ ਕਹਾਂਗਾ, ਕਿਸੇ ਪਾਰਟੀ ਨਾਲ ਸਾਡਾ ਵਿਰੋਧ ਨਹੀਂ, ਉਹਨਾਂ ਦੀਆਂ ਗਲਤ ਨੀਤੀਆਂ ਦਾ ਵਿਰੋਧ ਹੈ।
ਤਾਂ ਤੁਸੀਂ ਕਿਹੜੀ ਪਾਰਟੀ ਦਾ ਸਮਰਥਨ ਕਰੋਗੇ ਫਿਰ ਵੀ, ਜੇ ਇੱਕ ਪਾਰਟੀ ਤੁਸੀਂ ਚਾਹੁੰਦੇ ਹੋ ਵੀ ਕਿਹੜੀ ਹੋਣੀ ਚਾਹੀਦੀ ਹੈ ਵੀ ਕਿਸਾਨ ਜਥੇਬੰਦੀਆਂ ਰਲ ਕੇ ਜ- ਸਾਰਾ ਵੀ ਸਮਰਥਨ ਦੇਣ?
ਦੇਖੋ, ਅਸੀਂ ਲੋਕਾਂ ਨੂੰ ਕਹਿੰਦੇ ਆ ਇਹ ਹੁੰਦਾ ਮਤ ਦਾ ਦਾਨ, ਆਪਣੀ ਮਤ ਦੇ ਮੁਤਾਬਕ ਦਾਨ ਕਰਨਾ ਹੈ, ਇਹਨੂੰ ਮਤਦਾਨ ਕਿਹਾ ਜਾਂਦਾ ਪੰਜਾਬੀ 'ਚ। ਸੋ ਅਸੀਂ ਕਿਸੇ ਪਾਰਟੀ ਨੂੰ ਨਹੀਂ ਕਹਿੰਦੇ ਵੀ ਵੋਟ ਪਾਓ, ਆਪਣੀ ਮਤ ਦੇ ਮੁਤਾਬਕ ਪਾਓ, ਪਰ ਇਹ ਜ਼ਰੂਰ ਵੇਖੋ ਵੀ ਅੱਜ ਦੇਸ਼ ਦੇ ਉੱਪਰ ਦੋ ਸੌ ਚਾਲੀ ਲੱਖ ਕਰੋੜ ਦਾ ਕਰਜ਼ਾ ਹੋ ਗਿਆ, ਔਰ ਇਹ ਜਿਹੜਾ ਫਿਰ ਵੀ ਯਸ਼ਸਵੀ ਪ੍ਰਧਾਨ ਮੰਤਰੀ ਹੈ। ਅੱਜ ਪੂਰੇ ਦੇਸ਼ ਦੀਆਂ ਟ੍ਰੇਨਾਂ, ਦੇਸ਼ ਦੇ ਪੋਰਟ, ਜਿਹੜੀਆਂ ਬੰਦਰਗਾਹਾਂ ਸਭ ਗਿਰਵੀ ਧਰ ਦਿੱਤਾ, ਫੇਰ ਵੀ ਯਸ਼ਸਵੀ ਪ੍ਰਧਾਨ ਮੰਤਰੀ ਹੈ। ਅੱਜ ਦੇਸ਼ ਦੇ ਵਿੱਚ ਹਾਲਾਤ ਕਿਹੋ ਜਿਹੇ ਬਣ ਗਏ ਨੇ ਕਿ ਬੇਵਿਸ਼ਵਾਸੀ ਪੈਦਾ ਹੋ ਗਈ ਆ, ਇਨਸਾਫ ਲੈਣ ਵਾਸਤੇ ਲੋਕਾਂ ਨੂੰ ਸੜਕਾਂ ਤੇ ਉਤਰਨਾ ਪੈਂਦਾ, ਤੇ ਫਿਰ ਵੀ ਯਸ਼ਸਵੀ ਪ੍ਰਧਾਨ ਮੰਤਰੀ ਹੈ। ਮੇਰਾ ਇਹ ਮੰਨਣਾ ਹੈ ਵੀ ਇਦਾਂ ਦੇ ਪ੍ਰਧਾਨ ਮੰਤਰੀ ਦੀ ਸਾਨੂੰ ਨਹੀਂ ਲੋੜ ਜਿਹੜਾ ਪੂਰੇ ਦੇਸ਼ ਨੂੰ ਗਿਰਵੇ ਕਰ ਦੇਵੇ, ਪੂਰੇ ਦੇਸ਼ 'ਚ ਬੇਵਿਸ਼ਵਾਸੀ ਪੈਦਾ ਕਰ ਦੇਵੇ ਤੇ ਪੂਰੇ ਦੇਸ਼ ਨੂੰ ਦਾਅ ਤੇ ਲਾ ਦੇਵੇ, ਵੇਚ ਦੇਵੇ, ਤੇ ਉਹ ਇਹੋ ਜਿਹੇ ਪ੍ਰਧਾਨ ਮੰਤਰੀ ਦੀ ਕਤਈ ਦੇਸ਼ ਨੂੰ ਲੋੜ ਨਹੀਂ।
ਆਪਣੇ punjab ਦੇ ਵਿੱਚ ਬੀਜੇਪੀ ਦਾ ਵਿਰੋਧ ਹੋ ਰਿਹਾ, ਬਾਕੀ ਯੂਪੀ ਲਾ ਲਓ, ਵੱਡੇ ਵੱਡੇ ਸੂਬੇ ਲਾ ਲਓ, ਉਹਦੇ ਵਿੱਚ ਤਾਂ ਮੋਦੀ ਦੀਆਂ ਸਿਫਤਾਂ ਹੋ ਰਹੀਆਂ ਨੇ ਵੀ ਇਹ ਪ੍ਰਧਾਨ ਮੰਤਰੀ ਦੇ ਵਰਗਾ ਪ੍ਰਧਾਨ ਮੰਤਰੀ ਨਹੀਂ ਕੋਈ ਹੈਗਾ।
ਨਹੀਂ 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 ਇਹ ਪਰਸੈਪਸ਼ਨ ਬਣਾਈ ਜਾਂਦੀ ਹੈ ਮੀਡੀਆ ਰਾਹੀਂ। ਮੈਂ ਇਹ ਕਹਾਂਗਾ, ਤੁਹਾਨੂੰ ਨਹੀਂ ਮੈਂ ਕਹਿੰਦਾ, ਨੈਸ਼ਨਲ ਮੀਡੀਆ ਇੱਕ ਭਰਮ ਪੈਦਾ ਕਰਦਾ। ਤੁਸੀਂ ਇਹ ਨਹੀਂ ਦੇਖਿਆ ਕਿ ਦੇਸ਼ ਦਾ ਹੀ ਹਿੱਸਾ ਹੈ ਨਾਗਾਲੈਂਡ, ਨਾਗਾਲੈਂਡ ਚਾਰ ਸੀਟਾਂ ਤੇ ਪੋਲਿੰਗ ਹੀ ਨਹੀਂ ਹੋਈ, ਵੋਟ ਹੀ ਨਹੀਂ ਪਾਈ ਕਿਸੇ ਨੇ ਵੀ ਜਾ ਕੇ, ਇਹਨਾਂ ਦਾ ਵਿਰੋਧ ਕੀਤਾ ਨਾ। ਤੁਸੀਂ ਇਹ ਵੇਖੋ ਨਾ, ਹਾਲਾਤ ਜਿਹੜੇ ਨੇ ਉਹ ਇਹ ਦੇਸ਼ ਦੇ ਕਿੱਧਰ ਨੂੰ ਜਾ ਰਹੇ ਨੇ। ਲੋਕ ਥੱਕ ਹਾਰ ਕੇ ਵੋਟ ਪਾਉਣੋਂ ਹੀ, ਜਿਹੜਾ ਸਾਡਾ ਲੋਕਤੰਤਰਿਕ ਅਧਿਕਾਰ ਹੈ, ਉਹਨੂੰ ਵਰਤਣੋਂ ਹੀ ਹਟ ਗਏ। ਸੋ ਇਹ ਸਾਡੇ ਲੋਕਤੰਤਰ ਨੂੰ ਖਤਰਾ ਹੈ ਇਸ ਵੇਲੇ, ਔਰ ਉਹ ਸਭ ਤੋਂ ਵੱਡਾ ਖਤਰਾ ਇਸ ਬੀਜੇਪੀ ਦੇ ਕੋਲੋਂ।
ਇੱਕ ਸਵਾਲ ਹੋਰ ਆ, ਹਰੇਕ ਹਰੇਕ ਵਾਰੀ ਗੱਲ ਹੁੰਦੀ ਹੈ ਵੀ ਈਵੀਐਮ ਮਸ਼ੀਨਾਂ ਵੋਟਾਂ ਨਹੀਂ ਹੋਣੀਆਂ ਚਾਹੀਦੀਆਂ, ਬੈਲਟ ਪੇਪਰ ਆਉਣੀਆਂ ਚਾਹੀਦੀਆਂ ਨੇ, ਤੇ ਸੁਪਰੀਮ ਕੋਰਟ ਦਾ ਬਿਆਨ ਵੀ ਆਇਆ ਵੀ ਸਾਨੂੰ ਭਰੋਸਾ ਈਵੀਐਮ ਤੇ, ਵੀ ਅਸੀਂ ਬੈਲਟ ਪੇਪਰ ਨਾਲ ਨਹੀਂ ਕਰਾ ਸਕਦੇ, ਵੀ ਸਾਡਾ ਯਕੀਨ ਹੈ ਇਹਦੇ ਪਰ। ਕੀ ਸੁਪਰੀਮ ਦੇ ਸੁਪਰੀਮ ਕੋਰਟ ਦੇ ਫੈਸਲੇ ਨੂੰ ਕਿਵੇਂ ਮੰਨਦੇ ਹੋ?
ਦੇਖੋ, ਮੈਂ ਇਹ ਗੱਲ ਕਵਾਂਗਾ ਵੀ ਈਵੀਐਮ ਦਾ ਫੈਸਲਾ ਉਹ ਸੁਪਰੀਮ ਕੋਰਟ ਨੇ ਲੈਣਾ, ਮਾਨਯੋਗ ਸਾਡੀ ਸਰਵਉੱਚ ਅਦਾਲਤ ਹੈ, ਪਰ ਅਸੀਂ ਸਮਝਦੇ ਹਾਂ ਕਿ ਅੱਜ ਅਦਾਲਤਾਂ ਵੀ ਕਿਤੇ ਨਾ ਕਿਤੇ ਦਬਾਅ ਦੇ ਹੇਠ ਕੰਮ ਕਰ ਰਹੀਆਂ। ਤੁਹਾਡਾ ਜਿਹੜਾ ਸਵਾਲ ਸੀਗਾ, ਆਹ ਦੇਖੋ ਦੇਸ਼ ਦੇ ਵਿੱਚ ਇਹ ਇਹ ਹਾਂ ਇਹ ਆ ਲੋਕ ਸਭਾ ਦਾ ਓਪੀ ਜਿਹੜਾ ਹੈਗਾ ਬਿਰਲਾ, ਇਹ ਰਾਜਸਥਾਨ ਦਾ ਸਪੀਕਰ ਹੈ, ਇਹਦਾ ਰਾਜਸਥਾਨ 'ਚ ਵਿਰੋਧ ਹੋ ਰਿਹਾ। ਅੱਜ ਹਾਲਾਤ ਇਹ ਨੇ ਵੀ ਹਰਿਆਣਾ 'ਚ ਵਿਰੋਧ ਹੋ ਰਿਹਾ, ਅੱਜ ਯੂਪੀ 'ਚ ਹੋ ਰਿਹਾ, ਅੱਜ ਉੱਤਰਾਖੰਡ 'ਚ ਹੋ ਰਿਹਾ। ਸੋ ਇਹ ਸਾਰੇ ਵਿਰੋਧ ਹੋ ਰਹੇ ਨੇ, ਪਰ ਇੱਕ ਪਰਸੈਪਸ਼ਨ ਬਣਾਈ ਜਾ ਰਹੀ ਹੈ ਕਿ ਨਹੀਂ ਜੀ, ਦੇਸ਼ ਦੇ ਵਿੱਚ ਤੇ ਨਰਿੰਦਰ ਮੋਦੀ ਦਾ ਪਰਚਮ ਲਹਿਰਾ ਰਿਹਾ, ਉਹ ਤੇ ਚਾਰ ਸੌ ਪਾਰ ਜਾ ਰਿਹਾ। ਮੈਂ ਇਹ ਗੱਲ ਕਹਿਣਾ, ਜੇ ਇਮਾਨਦਾਰੀ ਨਾਲ ਇਲੈਕਸ਼ਨ ਹੋਵੇ ਤੇ ਇਹਨਾਂ ਨੂੰ ਦੋ ਸੌ ਸੀਟ ਵੀ ਨਹੀਂ ਆਏਗੀ।
ਠੀਕ ਹੈ ਜੀ, ਬਹੁਤ ਧੰਨਵਾਦ।
ਬਹੁਤ ਬਹੁਤ ਧੰਨਵਾਦ।
ਸਾਡੇ ਨਾਲ ਮੌਜੂਦ ਨੇ ਕਿਸਾਨ ਆਗੂ ਸਰਵਨ ਸਿੰਘ ਪੰਧੇਰ, ਗੱਲਬਾਤ ਕਰਦੇ ਆ। ਜਿਹੜਾ ਚੈਲੰਜ ਦਿੱਤਾ ਸੀਗਾ ਸੁਨੀਲ ਜਾਖੜ ਨੇ, ਬੀਜੇਪੀ ਦੇ ਪ੍ਰਧਾਨ ਨੇ, ਹੁਣ ਤੱਕ ਨਹੀਂ ਪਹੁੰਚੇ, ਦੋ ਘੰਟੇ ਦੇ ਕਰੀਬ ਹੋ ਗਏ, ਕੀ ਕਹੋਗੇ ਇਹਦੇ ਬਾਰੇ?
ਆਹ ਦੇਖੋ, ਉਹਨਾਂ ਦਾ ਸੱਦਾ ਸੀਗਾ, ਉਹਨਾਂ ਨੂੰ ਆਉਣਾ ਚਾਹੀਦਾ ਸੀ।
ਹਾਂਜੀ,
ਮੈਨੂੰ ਤਾਂ ਆਸ ਬੜੀ ਸੀ, ਹੁਣ ਨਹੀਂ ਆਏ, ਉਹ ਜਵਾਬ ਦੇ ਸਕਦੇ।
ਕੋਈ ਗੱਲਬਾਤ ਨਹੀਂ ਹੋਈ ਤੁਹਾਡੀ ਵੀ ਕਿਉਂ ਨਹੀਂ ਆਏ?
ਦੇਖੋ, ਇਸ ਕਰਕੇ ਨਹੀਂ ਆਏ ਹੋਣੇ ਆ ਵੀ ਜਿਹੜੇ ਸਾਡੇ ਸਵਾਲ ਆ ਉਹ ਜਵਾਬ ਦੇਣ ਵਾਲੀ ਹਾਲਤ 'ਚ ਨਹੀਂ ਹੋਣੇ, ਉਹਨਾਂ ਕੋਲੇ ਕੋਈ ਦਲੀਲ ਨਹੀਂ ਹੈਗੀ, ਜਾਂ ਫਿਰ ਜਿਹੜੇ ਉਹਨਾਂ ਕੋਲੇ ਜਵਾਬ ਆ ਉਹ ਸੱਚੇ ਨਹੀਂ ਹੋਣੇ, ਕੋਈ ਤਾਂ ਰੀਜਨ ਹੋ।
ਕਿੰਨੇ ਟਾਈਮ ਕਿੰਨੇ ਹੁਣ ਕਿੰਨੇ ਟਾਈਮ ਤੱਕ ਤੁਸੀਂ ਵੇਟ ਕਰੋਗੇ ਉਹਨਾਂ ਦੀ?
ਜਾਂ ਅਸੀਂ ਤਿੰਨ ਵਜੇ ਤੱਕ ਪੀਸੀ ਕਰਨੀ ਆ, ਤਿੰਨ ਵਜੇ ਤੱਕ ਵੇਟ ਕਰਨਾ, ਤਿੰਨ ਵਜੇ ਤੋਂ ਪੀਸੀ ਕਰ ਦਾਂਗੇ।
ਕੋਈ ਗੱਲਬਾਤ ਹੋਈ ਮੀਟਿੰਗਾਂ ਦੇ ਵਿੱਚ? ਤੁਸੀਂ ਜਿਹੜੀ ਮੀਟਿੰਗਾਂ ਹੁਣ ਤੱਕ ਹੋਈਆਂ ਨੇ ਉਹ ਬੇਸਿੱਟਾਂ ਨਿਕਲੀਆਂ ਨੇ, ਕਿ ਕਿੱਥੇ ਤੱਕ ਗੱਲ ਪਹੁੰਚੀ ਹੈ, ਕਿਹੜੀਆਂ ਕਿਹੜੀਆਂ ਮੰਗਾਂ ਉਹਨਾਂ ਨੇ ਮੰਨੀਆਂ ਨੇ, ਤੁਸੀਂ ਕੀ ਰੱਖ ਰਹੇ ਹੋ?
ਨਹੀਂ, ਕੁਛ ਵੀ ਮੀਟਿੰਗਾਂ 'ਚ ਬਾਹਲੀ ਕੋਈ ਗੱਲ, ਉਹ ਕੰਟੈਕਟ ਬੇਸ ਖੇਤੀ ਕਹਿੰਦੇ ਸੀ, ਕੰਟਰੈਕਟ ਬੇਸ ਆਪਾਂ ਨਹੀਂ ਮੰਨੀ, ਇਹ ਤੋਂ ਵੱਧ ਕੋਈ ਗੱਲ ਹੋਈ ਨਹੀਂ ਸੀ।
ਮਤਲਬ ਕਿਉਂ ਨਹੀਂ ਮੰਨ ਰਹੇ, ਕਿੱਥੇ ਕਮੀ ਦੇਖਦੇ ਹੋ, ਕਿਉਂ ਨਹੀਂ ਹੱਲ ਕਰ ਰਹੇ ਜਿਹੜੀਆਂ ਮੰਗਾਂ ਜਾਇਜ਼ ਮੰਗਾਂ ਨੇ ਐਮਐਸਪੀ ਤੇ, ਕਿਉਂ ਨਹੀਂ ਦਿੰਦੇ ਐਮਐਸਪੀ ਬੱਤੀ ਫਸਲਾਂ?
ਦੇਖੋ, ਇਹ ਡਬਲਯੂ ਟੀ ਓ ਦੀਆਂ ਨੀਤੀਆਂ ਨਾਲ ਜੁੜੀਆਂ ਹੋਈਆਂ ਸਾਡੀਆਂ ਗੱਲਾਂ ਨੇ, ਇਸ ਕਰਕੇ ਭਾਰਤ ਡਬਲਯੂ ਟੀ ਓ ਨੀਤੀਆਂ ਦਾ ਮੈਂਬਰ ਹੈ। ਜਿੰਨਾ ਚਿਰ ਉਹ ਬਾਹਰ ਨਹੀਂ ਆਉਂਦਾ, ਸਾਨੂੰ ਐਮ ਐਸ ਪੀ ਗਰੰਟੀ ਕਾਨੂੰਨ ਮਿਲਣ ਵਾਲਾ ਹੈ ਨਹੀਂ। ਇਹ ਕੌਮਾਂਤਰੀ ਮਸਲੇ ਨੇ, ਮੁਦਰਾ ਕੋਸ਼ ਫੰਡ ਦੇ, ਵਰਲਡ ਬੈਂਕ ਦੇ, ਵਿਸ਼ਵ ਵਪਾਰ ਸੰਸਥਾ ਦੇ। ਤਾਂ ਇਸ ਕਰਕੇ ਭਾਰਤ ਇਸ ਕਰਕੇ ਦਬਾਅ 'ਚ ਸਾਡੀਆਂ ਮੰਗਾਂ ਨਹੀਂ ਮੰਨ ਰਿਹਾ।
ਤੇ ਹੁਣ ਕਿਹੜੀ ਤੁਸੀਂ ਪਾਰਟੀ ਦਾ ਇ- ਇ- ਇੰਡੀਆ ਦੇ ਵਿੱਚ ਸਮਰਥਨ ਦਵੋਗੇ ਵੀ ਜਿਹੜਾ ਤੁਹਾਡੀ ਮੰਗਾਂ ਮੰਨ ਸਕੇ? ਕਿਹੜੀ ਪਾਰਟੀ ਦਾ ਸਮਰਥਨ ਕਰੋਗੇ ਕਿਸਾਨ ਜਥੇਬੰਦੀਆਂ ਸਾਰੀਆਂ?
ਅਸੀਂ ਕਿਸੇ ਦਾ ਕੋਈ ਸਮਰਥਨ ਨਹੀਂ ਕਰਦੇ, ਨਾ ਅੱਜ ਕਰਦੇ ਨਾ ਕੱਲ੍ਹ ਕਰਦੇ। ਅਸੀਂ ਤਾਂ ਜਿਹੜੀ ਸੱਤਾ 'ਚ ਪਾਰਟੀ ਹੋਊਗੀ, ਜਿਨ੍ਹਾਂ ਦੀ ਸਰਕਾਰ ਹੋਊ, ਕਿਸਾਨਾਂ ਮਜ਼ਦੂਰਾਂ ਦੇ ਹੱਕ 'ਚ ਮੋਰਚਾ ਲਾਵਾਂਗੇ, ਉਹਨਾਂ ਦਾ ਵਿਰੋਧ ਕਰਾਂਗੇ।
ਤੁਸੀਂ ਕਿਉਂ ਨਹੀਂ ਫਿਰ ਵੋਟਾਂ 'ਚ ਉਤਰ ਰਹੇ? ਜੇ ਆਪਣੇ ਮ- ਮਸਲੇ ਸੰਸਦ 'ਚ ਬਹਿ ਕੇ ਹੱਲ ਹੁੰਦੇ ਨੇ, ਤੁਸੀਂ ਫਿਰ ਕਿਉਂ ਨਹੀਂ ਇਲੈਕਸ਼ਨ ਲੜ ਰਹੇ?
ਅਸੀਂ ਇਸ ਕਿਸਮ ਦੀ ਸਮਝ ਰੱਖਦੇ ਹੀ ਨਹੀਂ। ਕਿਸੇ ਨੂੰ ਵੀ ਬਣਾ ਲਓ ਮੁੱਖ ਮੰਤਰੀ, ਅਸੀਂ ਸਮਝ ਨਹੀਂ ਰੱਖਦੇ ਵੀ ਕਿਤੇ ਜਿੱਤ ਕੇ ਕੋਈ ਮਸਲੇ ਹੱਲ ਹੋਏ। ਬਥੇਰੇ ਜਿਤਾਏ ਅਸੀਂ, ਜੇ ਹੋਣੇ ਹੁੰਦੇ ਤੇ ਪਝੱਤਰ ਸਾਲਾਂ 'ਚ ਹੋ ਜਾਣੇ ਚਾਹੀਦੇ ਸੀ।
ਨਹੀਂ, ਪਰ ਸਰਕਾਰ ਬਣੇ ਦੀ ਮਸਲੇ ਹੱਲ ਹੁੰਦੇ ਨੇ ਤਾਂ ਸਾਰੇ ਕਾਨੂੰਨ ਲਾਗੂ ਹੋ ਸਕਦੇ ਨੇ। ਸਰਕਾਰ ਬਣਦੀ ਹੈ, ਗਵਰਨਮੈਂਟ ਬਣਦੀ ਹੈ, ਇਹ ਆਪਣੇ ਮਸਲੇ ਹੱਲ ਕਰਨ ਵਾਸਤੇ ਬਣਦੀ ਹੈ।
ਦੇਖੋ, ਨੀਤੀ ਤਾਂ ਵਾਸ਼ਿੰਗਟਨ ਬਣਾਉਂਦਾ ਵਾ, ਨੀਤੀਆਂ ਤਾਂ ਪਿੱਛੋਂ ਬਣ ਕੇ ਆਉਂਦੀਆਂ। ਸਰਕਾਰ ਤਾਂ ਬਸ ਕੱਲਾ ਨਾਂ ਦੀ ਹੁੰਦੀ ਆ, ਕੰਮ ਤਾਂ ਬਈ ਅਗਲੇ ਕਾਰਪੋਰੇਟ ਘਰਾਣੇ ਕਰਾਉਂਦੇ ਨੇ। ਉਹ ਫਿਰ ਸਰਕਾਰਾਂ ਦਾ ਵੀ ਕੀ ਫਾਇਦਾ?
ਨਹੀਂ, ਉਹ ਤਾਂ ਕਹਿੰਦੇ ਨੇ ਵੀ ਜਿਹੜੇ ਵੱਡੇ ਵੱਡੇ ਤੁਸੀਂ ਕਹਿੰਦੇ ਮਾਲ ਬਣੇ ਹੋਏ ਨੇ ਕਾਰਪੋਰੇਟ ਘਰਾਣਿਆਂ ਦੇ, ਤੇ ਜਿਹੜੇ ਮ, ਵਿਚਾਰੇ ਗਰੀਬਾਂ ਨੂੰ ਰੁਜ਼ਗਾਰ ਦੇ ਰਹੇ ਨੇ, ਰੁਜ਼ਗਾਰ ਵੀ ਤੇ ਮਿਲ ਰਿਹਾ ਉਹਦੇ ਨਾਲ ਜੇ ਮਾਲ ਬਣੇ ਨੇ।
ਨਾ ਦੇਖੋ ਦੇਖੋ, ਦੋ ਸੌ ਦੋ ਕਰੋੜ ਸਾਲ ਚ ਰੁਜ਼ਗਾਰ ਦੇਣੇ ਸੀ, ਤਾਂ ਤੁਸੀਂ ਬੇਰੁਜ਼ਗਾਰੀ ਦਰ ਉਹਨਾਂ ਦੀ ਦੇਖ ਲਓ, ਸਭ ਤੋਂ ਵੱਡੀ ਬੇਰੁਜ਼ਗਾਰੀ ਇੰਡੀਆ 'ਚ ਹੈ। ਇਸੇ ਕਰਕੇ ਤੋਂ ਮੈਨੂੰ ਲੱਗਦਾ ਉਹਨਾਂ ਦੇ ਤੱਥ ਸਹੀ ਨਹੀਂ ਹੈਗੇ।
ਤੇ ਹੁਣ ਜਿਹੜਾ ਬਾਰਡਰ ਤੇ, ਸ਼ੰਭੂ ਬਾਰਡਰ ਤੇ ਮ- ਮੋਰਚਾ ਲੱਗਿਆ ਵਾ, ਏਦਾਂ ਹੀ ਲੱਗਿਆ ਰਹੂਗਾ?
ਹਾਂ, ਜਦੋਂ ਤੱਕ ਮਸਲਿਆਂ ਦਾ ਹੱਲ ਨਹੀਂ ਹੁੰਦਾ, ਅਸੀਂ ਮੋਰਚਾ ਜਾਰੀ ਰੱਖਾਂਗੇ।
ਤੇ ਦਿੱਲੀ ਜਾਣ ਦਾ ਕੀ ਪਲਾਨ ਅੱਗੇ? ਹੁਣ ਦਿੱਲੀ ਪਹਿਲਾਂ ਜਿਵੇਂ ਆਪਾਂ ਵਿਰੋਧ ਕਰਕੇ ਦਿੱਲੀ ਜਾ ਰਹੇ ਸੀ, ਅੱਗੇ ਵਧ ਰਹੇ ਸੀਗੇ, ਅ, ਪੋਪਲੈਨਾਂ ਪਹੁੰਚੀਆਂ, ਜੇਸੀਬੀਆਂ ਪਹੁੰਚੀਆਂ ਨੇ, ਤੇ ਉਹ ਫਿਰ ਉਸ ਤੋਂ ਅੱਗੇ ਦੁਬਾਰੇ ਇਦਾਂ ਦਾ ਕੋਈ ਹੱਲ ਹੋਊਗਾ?
ਨਹੀਂ, ਫਿਲਹਾਲ ਕੋਈ ਨਹੀਂ ਗਾ। ਜਦੋਂ ਸਰਕਾਰ ਰਾਹ ਖੋਲ ਕੇ ਦਊਗੀ, ਅਸੀਂ ਉਦੋਂ ਦਿੱਲੀ ਜਾਵਾਂਗੇ। ਦਿੱਲੀ ਜਾਣ ਵਾਲੀ ਗੱਲ ਨਹੀਂ ਛੱਡੀ ਹੈਗੀ।
ਨਹੀਂ, ਸਰਕਾਰ ਤੁਸੀਂ ਕੀ ਕਰ ਮੰਨਦੇ ਹੋ ਵੀ ਸ- ਰਾ- ਲਾ- ਰਾਹ ਖੋਲੂਗੀ? ਜਿਹੜੇ ਉਧਰੋਂ ਗੋਲੇ ਸਿੱਟ ਰਹੀ ਹੈ, ਕਿਸਾਨ ਆਪਣੇ ਕਈ ਫੱਟੜ ਕਰਤੇ, ਨੌਜਵਾਨ ਫੱਟੜ ਹੋ ਗਏ, ਆਪਣਾ ਸ਼ੁਭਕਰਨ ਮਾਰਿਆ ਗਿਆ, ਕੀ ਗੱਲ ਵੀ ਉਹ ਸਰਕਾਰ ਜਿਹੜੀ ਰਾਹ ਖੋਲ ਦੂਗੀ?
ਇਹ ਲੋਕ ਜਵਾਬ ਲੈਣਗੇ, ਇਸੇ ਕਰਕੇ ਤੇ ਮੀਡੀਆ 'ਚ ਬੋਲ ਰਹੇ ਆ। ਹੁਣ ਉਹਨਾਂ ਨੇ ਵੋਟਾਂ ਲੈਣ ਜਾਣਾ ਨਾ, ਇਹਦਾ ਜਵਾਬ ਲੋਕ ਦੇ ਦੇਣਗੇ।
ਜਿਹੜਾ ਵਿਰੋਧ ਹੋ ਰਿਹਾ ਸਾਰੇ ਆਪਣੇ punjab ਦੇ ਵਿੱਚ, ਫਰੀਦਕੋਟ 'ਚ ਜ਼ਿਆਦਾ ਹੋ ਰਿਹਾ, ਬਾਕੀ ਹੋਰ ਜਗ੍ਹਾ ਵੀ ਹੋ ਰਿਹਾ, ਇੰਡੀਆ ਵਿੱਚ ਵੀ ਹੋ ਰਿਹਾ, ਕਹਿੰਦੇ ਵੀ ਹੋਰ ਸੂਬਿਆਂ 'ਚ ਵੀ ਹੋ ਰਿਹਾ, ਕੀ ਕਹੋਗੇ ਵੀ ਕਿੰਨੀਆਂ ਸੀਟਾਂ ਲੈ ਕੇ ਜਾਣਗੇ, ਵੀ ਵਿਰੋਧ ਦਾ ਫਰਕ ਪਊਗਾ ਕੋਈ?
ਦੇਖੋ, ਇਹਦੇ ਬਾਰੇ ਸਾਡੇ ਕੋਲ ਕੋਈ ਸਰਵੇ ਨਹੀਂ ਹੈਗਾ, ਪਰ punjab ਹਰਿਆਣਾ ਵਿੱਚ ਕੁਛ ਵੀ ਨਹੀਂ ਮਿਲਣਾ ਉਹਨਾਂ ਨੂੰ। ਕੌਣ ਜਿੱਤਦਾ ਕੌਣ ਹਾਰਦਾ, ਇਹ ਤਾਂ ਸਮਾਂ ਦੱਸੂਗਾ। ਪਰ ਦੇਖੋ, ਕਿਸੇ ਦਾ ਨਾ ਤਾਂ ਵਿਸ਼ੇਸ਼ ਵਿਰੋਧ ਹੈ ਨਾ ਘੱਟ ਆ। ਜਿੱਥੇ ਕੋਈ ਆਉਂਦਾ ਉਹਦੇ ਨਾਲ ਵਿਰੋਧ ਕਰੀਦਾ। ਵਿਰੋਧ ਸ਼ਬਦ ਵੀ ਛੱਡ ਕੇ ਅਸੀਂ ਪਹਿਲਾਂ ਸਵਾਲ ਜਵਾਬ ਤੇ ਹੁੰਦੇ ਹਾਂ। ਜਦੋਂ ਸਵਾਲਾਂ ਦੇ ਜਵਾਬ ਨਹੀਂ ਦਿੰਦੇ, ਫਿਰ ਵਿਰੋਧ ਕਰਦੇ ਹਾਂ।
ਤੇ ਹੁਣ ਕੀ ਲੱਗਦਾ ਵੀ ਅੱਗੇ ਜਿਹੜੀ ਸਰਕਾਰ ਬਣਨੀ ਹੈ, ਤੁਸੀਂ ਵਿਰੋਧ ਕਰ ਰਹੇ ਹੋ, ਕਿਹਦੀ ਸਰਕਾਰ ਬਣੂਗੀ, ਕੌਣ ਲਿਜਾ ਸਕਦਾ? ਇੰਡੀਆ ਗਠਬੰਧਨ ਕਹਿ ਮੈਨੀਫੈਸਟੋ 'ਚ ਕਹਿ ਰਹੀ ਹੈ ਵੀ ਅਸੀਂ ਐਮਐਸਪੀ ਦੇਵਾਂਗੇ ਬਾਈ ਫਸਲਾਂ ਤੇ, ਕੀ ਗੱਲ ਵਾਅਦੇ ਖਰੇ ਉਤਰਨਗੇ ਜੋ ਮੈਨੀਫੈਸਟੋ ਵਿੱਚ ਕਹਿ ਰਹੇ ਨੇ?
ਇਹੀ ਸਵਾਲ ਆ, ਇਹਦੇ ਸੱਤਾ ਚ ਆਉਣ ਤੇ ਪਤਾ ਲੱਗੂਗਾ। ਉਹ ਡਬਲਯੂ ਟੀ ਓ ਬਾਰੇ ਵੀ ਦੱਸ ਦੇਣ ਭਾਰਤ ਨੇ ਬਾਹਰ ਨਿਕਲਣਾ ਕਿ ਨਹੀਂ ਨਿਕਲਣਾ।
ਜੇ ਕਿਤੇ ਕਾਂਗਰਸ ਆਉਂਦੀ ਹੈ ਫਿਰ ਅੰਦੋਲਨ ਫੇਰ ਵੀ ਲੱਗੂਗਾ ਜੇ ਨਹੀਂ ਗੱਲ ਮੰਗਾਂ ਮੰਨੀਆਂ ਜਾਣਗੀਆਂ?
ਕੋਈ ਆ ਜੇ ਜੀ, ਕਿਸੇ ਪਾਰਟੀ ਨਾਲ ਅੰਦੋਲਨ ਦਾ ਕੋਈ ਸੰਬੰਧ ਨਹੀਂ। ਜਿਹੜਾ ਸਾਡੀ ਮੰਗਾਂ ਨਹੀਂ ਮੰਨੂਗਾ ਉਹਦੇ ਖਿਲਾਫ ਅਸੀਂ ਸੰਘਰਸ਼ ਕਰਾਂਗੇ ਹੀ ਕਰਾਂਗੇ।
ਫਿਰ ਇਹਦੇ ਬਾਰੇ ਸੁਨੀਲ ਜਾਖੜ ਜਿਹੜੇ ਪ੍ਰਧਾਨ ਨੇ ਬੀਜੇਪੀ ਦੇ, ਕਿਉਂ ਭੱਜ ਰਹੇ ਨੇ ਜਦੋਂ ਉਹਨਾਂ ਨੇ ਖੁਦ ਚੈਲੰਜ ਕੀਤਾ, ਕਿਉਂ ਨਹੀਂ ਪਹੁੰਚੇ ਫਿਰ?
ਇਹ ਤਾਂ ਸਵਾਲ ਉਹਨਾਂ ਦਾ ਵਾ, ਤੁਹਾਨੂੰ ਉਹਨਾਂ ਨੂੰ ਸਵਾਲ ਕਰਨਾ ਚਾਹੀਦਾ ਵੀ ਕਿਉਂ ਭੱਜ ਰਹੇ ਨੇ।
ਜੇ ਆਉਂਦੇ ਜ਼ਰੂਰ ਸਵਾਲ ਕਰਦੇ ਜੀ।
ਹਾਂ ਨਹੀਂ, ਉਹ ਆਏ ਨਹੀਂ, ਇਹਦਾ ਸਵਾਲ ਉਹਨਾਂ ਦਾ ਵਾ, ਅਸੀਂ ਤਾਂ ਉਹ ਆ ਗਏ ਆ ਜੀ ਆਪਣੇ।
ਤੁਹਾਨੂੰ ਕੀ ਲੱਗਦਾ ਵੀ ਕਿਉਂ ਨਹੀਂ ਆਏ ਫਿਰ?
ਹਾਂ, ਉਹਨਾਂ ਕੋਲੇ ਵੀ ਸਾਡੀ ਗੱਲਾਂ ਦੇ ਜਵਾਬ ਨਹੀਂ ਹੋ ਸਕਦੇ।
ਤੇ ਅਸੀਂ ਗੱਲਬਾਤ ਕੀਤੀ ਹੈ ਕਿਸਾਨ ਆਗੂਆਂ ਨਾਲ, ਮਨਜੀਤ ਸਿੰਘ ਰਾਏ ਨਾਲ, ਸਰਬਜੀਤ ਸਿੰਘ ਪੰਧੇਰ, ਬਾਕੀ ਹੋਰ ਕਿਸਾਨ ਆਗੂਆਂ ਨਾਲ ਗੱਲਬਾਤ ਕੀਤੀ ਹੈ ਤੇ ਉਹਨਾਂ ਨੇ ਜਿਹੜਾ ਚੈਲੰਜ ਦਿੱਤਾ ਸੀਗਾ ਬੀਜੇਪੀ ਦੇ ਪ੍ਰਧਾਨ ਸੁਨੀਲ ਜਾਖੜ ਨੇ ਤੇ ਪਹੁੰਚੇ ਨਹੀਂ ਗੇ, ਵੇਟ ਕਰ ਰਹੇ ਨੇ, ਤਿੰਨ ਵਜੇ ਤੱਕ ਵੇਟ ਕਰਨੀ ਹੈ, ਉਹਦੇ ਸਿਲਸਿਲੇ ਵਿੱਚ ਗੱਲ ਕੀਤੀ ਹੈ। ਹੋਰ ਬਾਕੀ ਸਰਕਾਰ ਬਾਰੇ ਗੱਲਾਂ ਬਾਤਾਂ ਕੀਤੀਆਂ ਨੇ। ਸ਼ੰਭੂ ਬਾਰਡਰ ਤੇ ਜਿਹੜਾ ਮੋਰਚਾ ਹੈ ਇਹ ਇੱਦਾਂ ਹੀ ਲੱਗਿਆ ਰਹੂਗਾ ਜਦੋਂ ਤੱਕ ਮੰਗਾਂ ਨਹੀਂ ਮੰਨੀਆਂ ਜਾਂਦੀਆਂ। ਕਿਸਾਨਾਂ ਦੀਆਂ ਜੋ ਮੰਗਾਂ ਨੇ ਉਹ ਜਦੋਂ ਤੱਕ ਮੰਨੀਆਂ ਨਹੀਂ ਜਾਂਦੀਆਂ ਤੇ ਮੋਰਚਾ ਸ਼ੰਭੂ ਬਾਰਡਰ ਤੇ ਲੱਗਿਆ ਰਹੂਗਾ। ਤੇ ਮੈਂ ਮਨਿੰਦਰ ਸਿੰਘ ਕਿਸਾਨ ਭਵਨ ਤੋਂ, ਮੇਰੇ ਨਾਲ ਕੈਮਰਾਮੈਨ ਸੀਐਮ, ਧੰਨਵਾਦ।